ਮੈਂ ਸਮਝਦਾ ਕਿ ਇਹ ਸ਼ਾਇਦ ਆਮ ਲੋਕਾਂ ਨੂੰ ਇਹ ਗੱਲਾਂ ਨਾ ਸਮਝ ਆਉਂਦੀਆਂ ਹੋਣ। ਅੱਜ ਤੁਸੀਂ ਇਹ ਦੇਖੋ ਕਿ ਇਹ ਆਖਿਆ ਜਾ ਰਿਹਾ ਹੈ, ਪਾਰਲੀਮੈਂਟ ਦੇ ਵਿੱਚ ਇਹ ਬਿਆਨ ਆਇਆ ਸਰਕਾਰ ਵੱਲੋਂ ਕਿ ਅਸੀਂ ਜਿਹੜੀ ਫੈਸਲਾ ਸਰਕਾਰ ਨੇ ਕੀਤਾ ਸੀ 2019 ਚ ਬੰਦੀ ਸਿੰਘਾਂ ਦਾ ਜਾਂ ਰਾਜੋਆਣਾ ਸਾਹਿਬ ਦਾ, ਅੱਜ ਸਰਕਾਰ ਉਸ ਤੋਂ ਬੈਕ ਟਰੈਕ ਕਰ ਰਹੀ ਹੈ। ਇਹ ਆਖ ਰਹੀ ਹੈ ਕਿ ਜੀ ਇਹਦੇ 'ਚ ਇਹ ਕੰਮ ਨਹੀਂ ਹੋਇਆ, ਬੀ ਕੰਮ ਨਹੀਂ ਹੋਇਆ, ਸੀ ਕੰਮ ਨਹੀਂ ਹੋਇਆ। ਮੈਂ ਪੁੱਛਣਾ ਚਾਹਨਾ ਕਿ ਬਿਲਕਿਸ ਬਾਨੋ ਦੇ ਜਿਹੜੇ ਕਾਤਲ ਸੀਗੇ, ਉਹਨਾਂ ਨੂੰ ਕਿਤੇ ਮੈਂ ਸਮਝਦਾ ਵਾਂ ਕਿ ਉਹਨਾਂ ਨੇ ਮਾਫੀ ਮੰਗੀ ਸੀ ਕਿਤੇ? ਇੱਕ ਦਿੱਲੀ ਦਾ ਕੇਸ ਮੈਂ ਤੁਹਾਡੇ ਨਾਲ ਸਾਂਝਾ ਕਰ ਲਵਾਂ, ਕਿਉਂਕਿ ਆਪਣੀ ਯਾਦਾਸ਼ਤ ਬੜੀ ਘੱਟ ਹੈ। ਪਰਮਿੰਦਰ ਜੀ, ਜੇ ਮੈਂ ਬੀਬੀ ਜੀ ਆਓ, ਕਿਸ਼ੋਰੀ ਲਾਲ ਸੀ ਉਹਦਾ ਨਾਮ,
ਕਿਸ਼ੋਰੀ।
ਇਹ 84 ਦੇ ਇੱਥੇ ਸੱਜਣ ਖੜੇ ਨੇ ਸਾਰੇ। ਕਿਸ਼ੋਰੀ ਲਾਲ, ਜਿਸ ਨੂੰ ਬੁੱਚਰ ਕਿਹਾ ਜਾਂਦਾ ਸੀ, ਜਿਸ ਨੂੰ ਕਸਾਈ ਕਿਹਾ ਜਾਂਦਾ ਸੀ ਤਰਲੋਕਪੁਰੀ ਦਾ, ਮੇਰੀ ਇਨਫੋਰਮੇਸ਼ਨ ਦੇ ਹਿਸਾਬ ਨਾਲ ਉਸਨੇ 33 ਬੰਦਿਆਂ ਨੂੰ, ਉਹ ਜਿਹੜਾ ਚੌਪਰ ਹੁੰਦਾ ਹੈ, ਉਹ ਚੌਪਰ ਦੇ ਨਾਲ 33 ਸਿੱਖਾਂ ਨੂੰ ਕੱਟਿਆ ਸੀ। ਲੇਕਿਨ ਜਿਹੜਾ ਕੋਰਟ ਦੇ ਵਿੱਚ ਕੇਸ ਗਿਆ, ਉਹ 7 ਸਿੱਖਾਂ ਦੇ ਕਤਲ ਦਾ ਗਿਆ। ਉਹ 7 ਸਿੱਖਾਂ ਦਾ ਜਿਵੇਂ ਬੱਕਰੇ ਨੂੰ ਜਾਂ ਮੁਰਗੇ ਨੂੰ ਕੱਟਿਆ ਜਾਂਦਾ ਕਿਸੇ ਕਸਾਈ ਦੁਆਰਾ, ਏਦਾਂ ਉਹਨੇ ਸਿੱਖਾਂ ਨੂੰ ਕੱਟਿਆ। ਮੈਂ 7 ਹੀ ਮੰਨ ਲਏ। ਉਸ ਨੂੰ ਤੁਸੀਂ ਫਾਂਸੀ ਉਹਦੀ ਮਾਫ ਕਰ ਸਕਦੇ ਹੋ। ਉਸਨੇ ਕਿਹੜੀ ਮਾਫੀ ਮੰਗੀ ਸੀ? ਉਸਨੇ ਕਿਹਦੇ ਕੋਲੋਂ ਪਸ਼ੇਮਾਨੀ ਦਿਖਾਈ ਸੀਗੀ? ਮੈਂ ਸਮਝਦਾ ਕਿ ਇਹ ਜਿਹੜਾ ਚਸ਼ਮਾ ਪਾਉਂਦੇ ਨੇ ਕਿ ਮੈਨੂੰ ਸੰਤ ਭਿੰਡਰਾਂਵਾਲਿਆਂ ਦੀ ਵੀ ਗੱਲ ਯਾਦ ਹੈ ਕਿ ਜੇ ਪਾਂਡੇ ਬ੍ਰਦਰਸ ਹਾਈਜੈਕ ਕਰਨ ਪਲੇਨ ਨੂੰ, ਇੰਦਰਾ ਗਾਂਧੀ ਜਦੋਂ ਅਰੈਸਟ ਹੁੰਦੀ ਹੈ 78 ਚ ਐਮਰਜੈਂਸੀ ਤੋਂ ਬਾਅਦ ਜਨਤਾ ਰਾਜ ਵਿੱਚ, ਤੇ ਉਹਨਾਂ ਨੂੰ ਵਜ਼ੀਰ ਬਣਾ ਦਿੱਤਾ ਜਾਂਦਾ 80 ਚ। ਤੇ ਜੇ ਇੱਕ ਮਨਜੀਤ ਸਿੰਘ ਨਾਂ ਦਾ ਮੁੰਡਾ ਮੁਸੀਬਤ ਸਿੰਘ, ਜਿਸ ਨੇ ਹਾਈਜੈਕ ਕੀਤਾ ਪਲੇਨ ਔਰ ਟੌਏ ਪਿਸਟਲ ਨਾਲ ਕੀਤਾ, ਖਿਡੌਣੇ ਵਾਲੇ ਪਿਸਤੌਲ ਨਾਲ ਕੀਤਾ, ਔਰ ਅੰਮ੍ਰਿਤਸਰ ਲੈਂਡ ਕਰਕੇ ਸਰੈਂਡਰ ਕਰ ਦਿੰਦਾ ਹੈ ਕਿ ਆ ਮੈਂ ਸਿਰਫ ਖਬਰ ਬਣਾਣੀ ਸੀ ਕਿ ਸਾਡੇ ਨਾਲ ਪੰਜਾਬ 'ਚ ਧੱਕਾ ਹੋ ਰਿਹਾ। ਨਾ ਉਸਨੇ ਕਿਸੇ ਪਲੇਨ ਨੂੰ ਡੈਮੇਜ ਪਹੁੰਚਾਇਆ, ਨਾ ਕਿਸੇ ਸਵਾਰੀ ਨੂੰ ਡੈਮੇਜ ਪਹੁੰਚਾਇਆ। ਉਹ ਜਦੋਂ ਥੱਲੇ ਉਤਰਦਾ ਹੈ ਤੇ ਉਸ ਨੂੰ ਟਰਮੈਕ ਦੇ ਉੱਤੇ, ਰਨਵੇ ਦੇ ਉੱਤੇ ਜਿਹੜਾ ਏਸੀਪੀ ਉਹ ਕਨਪਟੀ ਤੇ ਪਿਸਤੌਲ ਰੱਖ ਕੇ ਗੋਲੀ ਮਾਰ ਦਿੰਦਾ।
ਪਾਰਲੀਮੈਂਟ ਜਿਹੜਾ ਐਮਪੀ ਸੀ ਬੀਜੇਪੀ ਦਾ, ਉਹਨੂੰ ਪਰਮਿਸ਼ਨ ਦੇਖੋ ਤੇ ਪਰਮਿਸ਼ਨ ਸਾਰਿਆਂ ਨੇ ਐਂਟਰ ਕੀਤਾ, ਛਾਲ ਮਾਰੀ ਇਹਨਾਂ ਨੇ।
ਕੋਈ ਕਾਨੂੰਨ ਨਹੀਂ, ਕੋਈ FIR ਨਹੀਂ। ਮੈਂ ਸਮਝਦਾ ਕਿ ਅੱਜ ਬਾਦਲ ਸਾਹਿਬ, ਤੁਸੀਂ ਆਪਣੀ ਸੀਨੀਅਰ ਲੀਡਰਸ਼ਿਪ ਨਾਲ ਆਏ ਹੋ, ਤੁਹਾਡੀ ਦਿੱਲੀ ਇਕਾਈ ਸਾਰੀ ਆਈ ਹੈ, ਇੱਥੇ ਸਾਡੀ ਕੌਰ ਬ੍ਰਿਗੇਡ ਦੇ ਮੁਖੀ ਵੀ ਨੇ, ਇੱਥੇ ਸਾਡੇ ਯੂਥ ਦੀ ਟੀਮ ਵੀ ਹੈ, ਇੱਥੇ ਸਾਡੇ ਸੀਨੀਅਰ ਜਾਗੋ ਦੀ ਟੀਮ ਵੀ ਹੈ।
ਜਸਵੰਤ ਸਿੰਘ ਛਡਾ ਕੇ ਹਾਂ, ਤੇ ਅਟੈਕ ਵਾਲਿਆਂ ਨੇ।
ਅਸੀਂ ਪੰਥ ਦੀ ਤਾਕਤ ਵਾਸਤੇ ਕੌਮ ਦੀ ਤਾਕਤ ਵਾਸਤੇ, ਆਪਣੇ ਮਸਲਿਆਂ ਦੀ ਲੜਾਈ ਜੂਝਣ ਵਾਸਤੇ। ਮੈਨੂੰ ਯਾਦ ਹੈ 1950 ਚ ਮਾਸਟਰ ਤਾਰਾ ਸਿੰਘ ਨੇ ਪਹਿਲੀ ਦਫਾ Akali Dal ਦੀ ਨੀਂਹ ਰੱਖੀ ਸੀ ਦਿੱਲੀ 'ਚ, ਔਰ ਜਥੇਦਾਰ ਸੰਤੋਖ ਸਿੰਘ, ਜਥੇਦਾਰ ਹਰਬੰਸ ਸਿੰਘ ਫਰੰਟੀਅਰ, ਬਖਸ਼ੀ ਜਗਦੇਵ ਸਿੰਘ, ਰਾਜਾ ਗੁਲਾਬ ਸਿੰਘ ਸੇਠੀ ਹੋ ਗਏ, ਮੈਂ ਸਮਝਦਾ ਕਿ ਜਥੇਦਾਰ ਜਸਵੰਤ ਸਿੰਘ ਹੋ ਗਏ, ਬਖਸ਼ੀ ਲੋਚਨ ਸਿੰਘ ਹੋ ਗਏ, ਮੈਂ ਪੁਰਾਣੇ ਜਥੇਦਾਰ ਅਵਤਾਰ ਸਿੰਘ ਕੋਹਲੀ ਜਿਨ੍ਹਾਂ ਦੀ ਸ਼ਹਾਦਤ ਹੋਈ ਸੀਗੀ 5 ਨਵੰਬਰ 1978 ਨਿਰੰਕਾਰੀ ਮੂਵਮੈਂਟ ਦੇ ਵਿੱਚ, ਮੈਂ ਸਮਝਦਾ ਵਾਂ ਕਿ ਉਹ ਇਹ ਪੁਰਾਣੇ ਸਾਡੇ ਸਟਾਲਵਰਟ ਸੀਗੇ ਔਰ 1950 ਤੋਂ ਅੱਜ 73 ਸਾਲ ਹੋ ਗਏ।
ਅਵਤਾਰ ਸਿੰਘ ਕੋਹਲੀ,
ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੇ ਪਰਿਵਾਰ ਨੇ, ਮੇਰੇ ਪਿਤਾ ਨੇ ਜੋ ਸੇਵਾ ਕੀਤੀ, ਬਾਅਦ ਚ ਕੌਮ ਨੇ ਮੈਨੂੰ ਇਹ ਬਲ ਬਖਸ਼ਿਆ, ਅਸੀਂ ਉਸ ਤੇ ਖੜੇ ਹੋਏ ਹਾਂ। ਅੱਜ ਅਸੀਂ ਬਗੈਰ ਕਿਸੇ ਸ਼ਰਤ ਤੋਂ, ਬਗੈਰ ਕਿਸੇ ਜਿਸ ਨੂੰ ਕਹਿੰਦੇ ਨੇ ਕਿ ਪੋਲੀਟੀਕਲ ਲੈਣ ਦੇਣ ਤੋਂ, ਅਸੀਂ ਇਹ ਤੁਹਾਡੀ ਜਿਹੜੀ ਤੁਸੀਂ ਆ ਕੇ ਇੱਥੇ ਆਪਣੀ ਗੱਲ ਰੱਖੀ ਹੈ, ਅਸੀਂ ਉਸ ਤੇ ਫੁੱਲ ਚੜਾਉਂਦੇ ਹਾਂ। ਮੈਂ ਸਮਝਦਾ ਕਿ ਕੌਮ ਜਿਹੜੀ ਹੈ ਉਹਦਾ ਇਸ ਵੇਲੇ ਮੁਫਾਦ ਪਹਿਲੇ ਹੈ, ਸਾਡਾ ਮੁਫਾਦ ਬਾਅਦ ਚ ਹੈ, ਔਰ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਤਾਕਤ ਬਣ ਕੇ ਕੌਮ ਦੇ ਮਸਲੇ ਹੱਲ ਕਰਾਵਾਂਗੇ। ਮੈਂ 2 ਮਿੰਟ ਵਾਸਤੇ ਚੰਦੂ ਬਾਜਵਾ ਜੀ ਨੂੰ ਬੇਨਤੀ ਕਰਾਂਗਾ ਉਹ ਆਪਣੇ ਸ਼ਬਦ ਰੱਖਣ, ਫਿਰ ਅਖੀਰ 'ਚ ਸਰਨਾ ਸਾਹਿਬ।
ਸਤਿਕਾਰਯੋਗ ਸ਼੍ਰੋਮਣੀ Akali Dal ਦੇ ਪ੍ਰਧਾਨ ਸਾਹਿਬ Sukhbir Singh Badal ਜੀ, ਸਾਡੇ ਬਹੁਤ ਹੀ ਪਿਆਰੇ ਮਿੱਤਰ ਮਨਜੀਤ GK ਜੀ, ਭੁੱਲਰ ਸਾਹਿਬ, ਸਰਨਾ ਸਾਹਿਬ ਜੋ ਦਿੱਲੀ ਇਕਾਈ ਦੇ ਪ੍ਰਧਾਨ ਸਾਹਿਬ ਨੇ, ਔਰ ਹਾਜ਼ਰੀਨ ਜਾਗੋ ਪਾਰਟੀ ਦੀ ਸਾਰੀ ਟੀਮ ਤੇ ਦਿੱਲੀ ਦੇ ਸੁਹਿਰਦ ਪੰਥ ਪ੍ਰਸਤ ਵੀਰੋ, ਭੈਣੋ, ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਜੀ ਆਇਆਂ ਹੀ ਕਹਿੰਦੇ ਹਾਂ। ਠੀਕ ਹੈ ਸਾਹਿਬ Sukhbir Singh Badal ਹੋਰਾਂ ਨੇ ਕਿ ਇਹਨਾਂ ਨੇ ਇੱਕ ਅਪੀਲ ਕੀਤੀ ਸੀ ਸਮੁੱਚੇ ਪੰਥ ਪ੍ਰਸਤਾਂ ਨੂੰ, ਪੰਥ ਦਰਦੀਆਂ ਨੂੰ, ਪੰਥ ਦਾ ਭਲਾ ਸੋਚਣ ਵਾਲੇ ਲੋਕਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਕਿ ਆਓ ਅੱਜ ਪੰਥ ਨੂੰ ਜਿਹੜੀਆਂ ਚੁਣੌਤੀਆਂ ਨੇ, ਪੰਥ ਜਿਨ੍ਹਾਂ ਮੁਸੀਬਤਾਂ ਜਾਂ ਟਕਰਾਵਾਂ ਚੋਂ ਲੰਘ ਰਿਹਾ, ਅੱਜ ਇਕੱਠੇ ਹੋ ਕੇ ਇੱਕ ਜੁਟਤਾ, ਇੱਕ ਸੁਰਤਾ ਦਾ ਇਜ਼ਹਾਰ ਕਰਕੇ ਆਪਾਂ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰੀਏ। ਸੋ ਬੜੀ ਖੁਸ਼ੀ ਦੀ ਗੱਲ ਆ ਕਿ ਸਰਨਾ ਸਾਹਿਬ ਵੀ ਕਿਸੇ ਸਮੇਂ ਅਲੱਗ ਹੋ ਗਏ ਸੀ,
ਜਰਾ ਮੈਂ ਬੋਲਾਂਗਾ, ਧੰਨਵਾਦ ਕਰਨਾ, ਧੰਨਵਾਦ।
ਪਰ ਮੈਂ ਸਮਝਦਾ ਕਿ ਜਿਵੇਂ ਕਹਿੰਦੇ ਆ ਨਾ, ਖੁਖਰੈਣ ਬਰਾਦਰੀ ਦਾ ਦਿਮਾਗ ਤਿੱਖਾ ਹੁੰਦਾ, ਤੇਜ਼ ਹੁੰਦਾ, ਇਹਨਾਂ ਨੇ ਪਹਿਲਾਂ ਫੈਸਲਾ ਕਰ ਲਿਆ। Manjeet Singh GK ਦਾ ਜੱਟਾਂ ਦਾ ਸੁਭਾਅ, ਇਹ ਜਿਹੜਾ ਸੋਚਦੇ ਸੋਚਦੇ ਕਰਦੇ ਸਾਰੇ ਹਾਲਾਤ ਦੇਖ ਕੇ, ਪਰ ਇੱਕ ਗੱਲ ਆ ਵੀ ਦੋਨੇ ਇੱਕ ਨਿਸ਼ਾਨੇ ਤੇ ਪਹੁੰਚ ਗਏ। ਤੇ ਮੇਰਾ ਖਿਆਲ ਆ ਵੀ ਹੁਣ ਦਿੱਲੀ ਦੇ ਵਿੱਚ ਠੀਕ ਕਿਹਾ, ਦਿੱਲੀ ਦੇ ਵਿੱਚ ਜੇ ਸਹੀ ਮਾਇਨਿਆਂ ਵਿੱਚ ਠੀਕ ਆ, ਪਹਿਲਾਂ ਸਾਡੀ ਭੈਣ ਬੈਠੀ ਆ ਰਣਜੀਤ ਕੌਰ ਇੱਥੇ, ਸਵਰਗੀ ਹਿੱਤ ਸਾਹਿਬ ਹੈ ਨਹੀਂ, ਪਰ ਉਹਨਾਂ ਦੀ ਵੀ ਸਾਰੀ ਟੀਮ ਬੈਠੀ ਆ।
ਸਮੁੱਚੀ ਏਕਤਾ ਸਿੱਖਾਂ ਦੀ ਏਕਤਾ ਹੈ।
ਪਰ ਅਸਲ ਮਾਇਨਿਆਂ ਵਿੱਚ ਐਸਾ ਮੇਰਾ ਵੀ ਬਹੁਤ ਦੇਰ ਦਾ ਟੌਹੜਾ ਸਾਹਿਬ ਤੋਂ ਲੈ ਕੇ ਬਾਦਲ ਸਾਹਿਬ ਦੇ ਸਮੇਂ ਤੋਂ ਹਮੇਸ਼ਾ ਜਦੋਂ ਇੱਥੇ ਚੋਣਾਂ ਹੋਈਆਂ, ਉਹ ਚੋਣ ਕਮੇਟੀ ਦਾ ਮੈਂ ਮੈਂਬਰ ਬਣਦਾ ਰਿਹਾ। ਦਿੱਲੀ ਦੇ ਵਿੱਚ ਤਿੰਨੇ ਧੜੇ ਹੁੰਦੇ ਸੀ, ਸਰਨਾ ਸਾਹਿਬ ਦਾ, ਹਿੱਤ ਸਾਹਿਬ ਦਾ ਤੇ ਸਾਹਿਬ Manjeet Singh GK ਦਾ। ਅੱਜ ਕਿਉਂਕਿ ਸ਼੍ਰੋਮਣੀ ਜਿਹੜੇ ਤਿੰਨ ਧੜੇ ਦੀ ਗੱਲ ਕੀਤੀ ਹੈ ਨਾ, ਇਹ ਤਿੰਨ ਧੜੇ ਨੇ, ਕਿਉਂਕਿ ਸ਼੍ਰੋਮਣੀ Akali Dal ਦਾ ਧੜਾ ਨਹੀਂ ਹੈ ਕੋਈ, ਸ਼੍ਰੋਮਣੀ Akali Dal ਤਾਂ ਇੱਕ ਮੁੱਖ ਜਮਾਤ ਆ। ਸੋ ਅੱਜ ਮੈਂ ਕਹਿ ਸਕਦਾ ਸਾਹਿਬ ਮਨਜੀਤ ਸਿੰਘ ਦੇ ਗ੍ਰਹਿ ਤੇ ਤਿੰਨ ਦੇ ਤਿੰਨੇ ਧੜੇ ਇਕੱਠੇ ਹੋ ਕੇ ਸਰਦਾਰ Sukhbir Singh Badal ਦੀ ਅਗਵਾਈ 'ਚ ਬਹੁਤ ਵੱਡੀ ਸ਼ਕਤੀ ਬਣ ਕੇ ਆਏ ਨੇ।
ਸਤਿ ਸ੍ਰੀ ਅਕਾਲ।
ਸੋ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ। ਆਉਣ ਵਾਲੇ ਸਮੇਂ 'ਚ ਹਮਾਰਾ ਇਸ ਤਰ੍ਹਾਂ ਹੀ ਇਕੱਠੇ ਰਹੋਗੇ ਔਰ ਹੋਰ ਤਾਕਤਵਰ ਬਣੋਗੇ, ਕਿਉਂਕਿ ਮੈਨੂੰ ਤਾਂ ਇਸ ਗੱਲ ਦਾ ਵੀ ਮਾਣ ਆ ਕਿ ਜਦੋਂ ਸਰਦਾਰ Manjeet Singh GK ਉਹਨਾਂ ਦੇ ਅੱਜ ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਚੱਲ ਰਹੇ ਆ, ਤੇ ਸਾਨੂੰ ਯਾਦ ਆ ਜਾਂਦਾ ਮਲੇਰਕੋਟਲੇ ਦਾ ਆਹ ਦਾ ਨਾਅਰਾ। ਤੇ ਜਦੋਂ Manjeet Singh GK ਤੇ ਐਕਸ਼ਨ ਹੋਇਆ ਸੀ, ਉਦੋਂ ਮੈਂ, ਤੁਸੀਂ ਦੇਖਿਆ ਹੋਣਾ, ਪ੍ਰੈਸ 'ਚ ਕਿਹਾ ਸੀ, ਆਪਣੀ ਪਾਰਟੀ ਨੂੰ ਕਿਹਾ ਸੀ ਵੀ ਅੱਜ ਜਿਹੜਾ Manjeet Singh GK ਨੂੰ ਕਢਾਉਣ ਵਾਲੇ ਲੋਕ ਆ ਨਾ, ਇੱਕ ਦਿਨ ਉਹ ਪਛਤਾਉਣਗੇ, ਉਹ ਪਰੇ ਹੋਣਗੇ ਤੇ Manjeet Singh GK ਇੱਕ ਦਿਨ ਫੇਰ Akali Dal 'ਚ ਹੋਏਗਾ। ਸੋ ਅੱਜ ਮੈਂ ਕਹਿ ਸਕਦਾ ਕਿ ਜਿਹੜੇ Manjeet Singh GK ਨੂੰ ਕਢਾਉਣ ਵਾਲੇ ਸੀ, ਉਹ ਪਰੇ ਹੋ ਗਏ ਤੇ Manjeet Singh GK ਫੇਰ Akali Dal 'ਚ ਹੋ ਗਿਆ।
ਅਸੀਂ ਸਰੋਪੇ ਦੀ ਪਾਉਣੀ, ਤੁਸੀਂ ਸਿੰਘ ਸਾਹਿਬ ਦੇ ਦੇਣਾ।
ਇਹ ਹਾਲਾਤ ਕੁਦਰਤੀ ਬਦਲਦੇ ਆ ਜਾਂ ਸੱਚ ਦੀ ਜਿੱਤ ਹੁੰਦੀ ਆ। ਸੋ ਅੱਜ ਸੱਚ ਦੀ ਜਿੱਤ ਹੋਈ ਆ।
ਬੋਲੇ ਸੋ ਨਿਹਾਲ।
ਸੋ Akali Dal ਦੇ ਵਿਰੁੱਧ ਵੀ ਬੜਾ ਕੂੜ ਪ੍ਰਚਾਰ ਹੋਇਆ ਸੀ, ਬੜਾ ਸੋਸ਼ਲ ਮੀਡੀਆ ਤੇ ਕਹਾਣੀਆਂ ਬਣਾ ਬਣਾ ਕੇ ਪੇਸ਼ ਕੀਤੀਆਂ ਸੀ।
ਸੁਦੇਸ਼ ਗਨਮੈਨ ਕੋਲ ਨਾ ਸ੍ਰੀ ਸਾਹਿਬ ਹੈਗੀ ਆ, ਸੁਖਬੀਰ ਬਾਦਲ ਮਨ
ਉਹ ਸਾਰੀਆਂ ਦੀਆਂ ਸਾਰੀਆਂ ਉਹਨਾਂ ਲੋਕਾਂ ਨੂੰ ਨਮੋਸ਼ੀ ਝੱਲਣੀ ਪੈ ਰਹੀ ਆ ਜਿਨ੍ਹਾਂ ਨੇ ਕਹਾਣੀਆਂ ਬਣਾਈਆਂ ਸੀ, ਜਿਨ੍ਹਾਂ ਨੇ ਝੂਠ ਰਚਿਆ ਸੀ। ਅੱਜ ਫੇਰ ਦੇਸ਼ ਔਰ ਦੁਨੀਆ ਭਰ ਦੇ ਵਿੱਚ Akali Dal ਦੀ ਅਸਲੀ ਪੋਜੀਸ਼ਨ ਜਿਹੜੀ ਹੈ, ਗੁਰੂ ਸਾਹਿਬ ਨੇ ਕਿਹਾ, ਕੂੜ ਨਿਖੱਟੇ ਨਾਨਕਾ ਓੜਕ ਸੱਚ ਰਹੇ। ਅੱਜ ਉਹ ਫੇਰ ਇਤਿਹਾਸ ਦੁਹਰਾਇਆ ਗਿਆ। ਸੋ ਮੈਂ ਵਧਾਈ ਵੀ ਦਿੰਦਾ, ਧੰਨਵਾਦ ਵੀ ਕਰਦਾ, ਆਸ ਵੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਹੋਰ ਵੀ ਜਿਹੜੇ ਕੋਈ Akali Dal ਨੂੰ ਚਾਹਣ ਵਾਲੇ ਲੋਕ ਨੇ, ਉਹ Akali Dal ਦੀਆਂ ਸਫਾਂ 'ਚ ਆਉਣਗੇ। ਬਹੁਤ ਬਹੁਤ ਧੰਨਵਾਦ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦਾ। ਬੇਨਤੀ ਹੈ ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਪ੍ਰਧਾਨ ਸ਼੍ਰੋਮਣੀ Akali Dal ਦਿੱਲੀ ਇਕਾਈ, ਉਹ ਆਪਣੀ ਗੱਲ ਰੱਖਣਗੇ।
ਤੁਸੀਂ ਭੁੰਦੜ ਸਾਹਿਬ ਜੇ 2 ਮਿੰਟ ਬੋਲਣਾ ਤਾਂ ਬੋਲ ਲਓ, ਫਿਰ ਮੈਂ ਸ਼ੁਰੂ ਕਰ ਦੇਣਾ।
ਪਹਿਲੇ ਭੁੰਦਰ ਸਾਹਿਬ।
ਭੁੰਦਰ ਸਾਹਿਬ ਨੂੰ
ਹਾਂ।
ਦੇ ਦੋ ਭੁੰਦਰ ਸਾਹਿਬ।
ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ Akali Dal ਸਾਹਿਬ Sukhbir Singh Badal ਸਾਹਿਬ, ਦਿੱਲੀ ਇਕਾਈ ਦੇ ਪ੍ਰਧਾਨ ਸਾਹਿਬ ਪਰਮਜੀਤ ਸਿੰਘ ਸਰਨਾ ਸਾਹਿਬ, ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਚੰਦੂ ਮਾਜਰਾ ਜੀ, ਬਹੁਤ ਸਤਿਕਾਰਯੋਗ ਸਰਦਾਰ Manjeet Singh GK ਜੀ, ਸਰ ਰਾਣਾ ਜੀ, ਬਾਕੀ ਸਾਰੇ ਹੋਰ ਜਿੰਨੇ ਪਤਵੰਤੇ ਸੱਜਣ ਸਾਰੇ ਇੱਥੇ ਹੈ, ਸਾਰੇ ਤੇ ਸਾਰੇ ਭੈਣ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੈਸੇ ਤਾਂ ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਜੋ ਕੌਮ ਦਾ ਸਭ ਤੋਂ ਦੁਖਦਾਈ ਇਤਿਹਾਸ ਹੈ ਉਹ ਇਹ ਪੋਹ ਦਾ ਮਹੀਨਾ ਹੈ। ਲੇਕਿਨ ਕੌਮਾਂ ਜਦੋਂ ਦਿਨ ਯਾਦ ਕਰਦੀਆਂ, ਜਿਹੜੇ ਕੌਮ ਪ੍ਰਸਤ ਲੋਕ ਹੁੰਦੇ ਨੇ ਉਸ ਦਿਨ ਆ ਕੇ ਆਪਣੇ ਸਾਰੇ ਮਤਭੇਦ ਭੁਲਾ ਕੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਇੱਕ ਹੁੰਦੇ। ਅੱਜ ਇਸ ਦਿਹਾੜੇ ਤੇ ਸਾਹਿਬ ਮਨਜੀਤ ਹੋਰਾਂ ਨੇ ਸਾਰਿਆਂ ਨੇ ਮਿਲ ਕੇ ਜੋ ਸ਼੍ਰੋਮਣੀ Akali Dal ਨੂੰ ਕੌਮ ਦੀ ਮੁੱਖ ਜਮਾਤ ਹੈ ਸ਼ਕਤੀਸ਼ਾਲੀ ਕਰਨ ਦਾ ਫੈਸਲਾ ਕੀਤਾ ਹੈ, ਮੈਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ। ਦੂਸਰਾ, ਜੋ ਅੱਜ ਦਿੱਲੀ ਦੇ ਹਾਲਾਤ ਦੇਖਦੇ ਹਾਂ, ਮੈਂ ਤਾਂ ਇਹਨਾਂ ਦੇ ਪਿਤਾ ਜੀ ਨਾਲ, ਇਹ ਦੂਜੀ ਵਾਰ ਇਹਨਾਂ ਦੇ ਪਿਤਾ ਜੀ ਜੇਲ੍ਹ 'ਚ ਗਏ ਸੀ ਦਿੱਲੀ 'ਚ, ਸੈਕਿੰਡ ਜਥਾ ਸੀ, ਫਸਟ ਜਥਾ ਸਾਡਾ ਸੀ ਜੋ ਦਿੱਲੀ 'ਚ ਤਿਹਾੜ ਜੇਲ੍ਹ ਦਾਖਲ ਹੋਇਆ, ਇਹ ਡੀਜੀਪੀ ਸੀ ਵਾਸਤੇ। ਮੈਂ ਉਹਦਾ ਦੇਖੀ ਜਾਂਦਾ, ਪਹਿਲਾਂ ਵੱਡੇ ਸੀ, ਹੁਣ ਇਹ ਨੈਕਸਟ ਟੀਮ ਆ ਗਈ, ਸਾਥੋਂ ਉਮਰ ਛੋਟੀ ਆ ਗਈ, ਉਹ ਸਾਥੋਂ ਵੱਡੇ ਸੀ। ਇਸ ਵੇਲੇ ਦੇਖੀਏ ਤਾਕਤ ਦੇ ਵਿੱਚ ਕਿਸੇ ਨੇ ਪ੍ਰਧਾਨ ਮੰਤਰੀ, ਕਿਸੇ ਨੇ ਕੋਈ ਅਹੁਦਾ ਲੈਣਾ, ਕਿਸੇ ਨੇ ਕੋਈ ਵੱਖਰੀਆਂ ਚੀਜ਼ਾਂ ਨੇ। ਇੱਕ ਜੋ ਸ਼ਕਤੀ ਹੁੰਦੀ ਹੈ ਉਹ ਪਾਰਟੀਆਂ ਹੁੰਦੀ ਹੈ। ਅਹੁਦੇ ਕਿਸੇ ਕੋਲ ਹੋਣ, ਲੇਕਿਨ ਜੋ ਪਾਰਟੀ ਸ਼ਕਤੀਸ਼ਾਲੀ ਹੈ, ਜੇ ਦਿੱਲੀ ਚ Akali Dal ਆਪਾਂ ਕਹਿ ਸਕਦੇ ਹਾਂ, ਜਦੋਂ ਇਹ ਸਾਰੇ ਇਕੱਠੇ ਹੋ ਗਏ ਨੇ, ਜੋ ਪੁਰਾਣਾ ਇਸ ਸਾਹਿਬ ਦਾ ਪਰਿਵਾਰ ਜੋ ਸਾਰਾ ਲਾੜਾ ਸੀ ਉਹ ਬੈਠਾ ਹੈ ਤੇ ਦੋਨੋਂ ਇਹ ਭਰਾ ਬੈਠੇ ਨੇ ਤੇ ਦਿਲੋਂ ਮਨੋਂ ਏਕਤਾ ਨਾਲ ਬੈਠੇ ਨੇ। ਮੈਂ ਸਮਝਦਾ ਕਿ ਦਿੱਲੀ ਦਲ ਦੇ ਵਿੱਚ ਅੱਜ ਸਾਰਾ ਸਿੱਖ ਜਗਤ ਇਕੱਠਾ ਹੈ ਔਰ Akali Dal ਦੇ ਝੰਡੇ ਥੱਲੇ ਹੈ। ਕੋਈ ਦੋ ਰਾਵਾਂ ਨਹੀਂ, ਜੋ ਪ੍ਰਧਾਨ ਜੀ ਨੇ ਕਿਹਾ ਦਰੁਸਤ ਹੈ, ਕਿਉਂਕਿ ਸਹੀ ਤੌਰ ਤੇ 1972 ਤੋਂ ਬਾਦਲ ਸਾਹਿਬ ਦੇ ਨਾਲ, ਟੌਹੜਾ ਸਾਹਿਬ ਦੇ ਨਾਲ, ਜਿਵੇਂ ਚੰਦੂਮਾਜਰਾ ਸਾਹਿਬ ਨੇ ਦੇਖਿਆ, ਮੈਥੋਂ ਛੋਟਾ 8-7 ਸਾਲ, ਬਿਲਕੁਲ ਇਹੀ ਵਿਜ਼ਨ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਆਸ ਕਰਦਾ ਕਿ ਬਿਲਕੁਲ ਭਰਾ ਭਰਾ ਬਣ ਕੇ ਚੱਲੋ। ਸ਼ਕਤੀ ਕਿਤੇ ਰਾਜ ਤਾਕਤਾਂ ਨਹੀਂ ਹੁੰਦੀ, ਜੇ ਰਾਜ ਤਾਕਤਾਂ ਸ਼ਕਤੀ ਹੁੰਦੀ ਤਾਂ ਅੱਜ ਦੇ ਦਿਹਾੜੇ 'ਚ 7 ਸਾਲ ਦੇ 9 ਸਾਲ ਦੇ ਬੱਚੇ ਝੁਕ ਨਾ ਜਾਂਦੇ। ਸ਼ਕਤੀ ਹੁੰਦੀ ਹੈ ਇਰਾਦਿਆਂ 'ਚ, ਸ਼ਕਤੀ ਹੁੰਦੀ ਹੈ ਅਸੂਲਾਂ 'ਚ, ਸ਼ਕਤੀ ਹੁੰਦੀ ਹੈ ਧਰਮ ਦੇ ਵਿੱਚ ਕਿ ਉਹ ਸ਼ਕਤੀ ਹੈ। ਸੋ ਇਸ ਕਰਕੇ ਸ਼ਕਤੀ ਹੈ ਜਿਹੜੀ ਏਕਤਾ ਆਪਣੇ 'ਚ ਪੈਦਾ ਹੋ ਗਿਆ। Akali Dal ਜੀ ਦੇ ਪਿੱਛੇ ਗੁਰੂ ਮਹਾਰਾਜ ਦਾ ਹੱਥ ਹੈ।
ਦਿੱਲੀ ਨੇ ਵਾਰ-ਵਾਰ ਜ਼ੋਰ ਲਾਇਆ।
ਸਾਡੇ ਰੱਖੀਆਂ ਸੀਗੀਆਂ ਤੂੰ ਮੀਨਾ ਨੂੰ ਕਹ ਉੱਤੋਂ ਨਵੀਂ ਕਿਰਪਾਨ ਲੈ ਜੂਗੀ ਕੱਢ ਕੇ, ਜਿਹੜੀ ਲਪੇਟੀ ਹੋਈ ਹੈ ਨਾ, ਉਹ ਲੈ ਜਾਓ।
ਅੱਜ ਤਾਂ ਆਪਾਂ ਨੂੰ ਤੋੜ ਹੀ ਰਹੇ ਨੇ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਤੇ ਟੌਹੜਾ ਸਾਹਿਬ ਤੇ ਸਾਨੂੰ ਪਤਾ ਕਿ ਮਾਰਨ ਦੇ ਫੈਸਲੇ ਸੀ।
ਇੱਧਰ ਹੈ ਮੀਨਾ।
ਰੋਜ਼ ਗੋਲੀ ਦਾ ਡਰ ਹੁੰਦਾ ਸੀ ਸਾਨੂੰ ਕਿ ਕਿਸ ਵੇਲੇ ਕੀ ਹੋ ਜਾਣਾ। ਸਾਰੇ ਲੀਡਰਾਂ ਤੇ ਗੋਲੀ ਚੱਲੀ ਵਾਰੀ-ਵਾਰੀ, ਟੌਹੜਾ ਸਾਹਿਬ ਤੇ ਚੱਲੀ, ਤਲਵੰਡੀ ਸਾਹਿਬ ਤੇ ਚੱਲੀ, ਸੰਤ ਜੀ ਚਲੀ ਗਏ, ਬਾਦਲ ਸਾਹਿਬ ਅਸੀਂ ਬਚ ਗਏ, ਮੇਰੇ ਤੇ ਚੱਲੀ ਸੀ, ਬਾਦਲ ਸਾਹਿਬ ਤੇ ਕੁਦਰਤੀ ਉਧਰ ਚੱਲਣੀ ਸੀ, ਗਏ ਨਹੀਂ ਉੱਥੇ। ਇਸ ਕਰਕੇ ਉਹ ਜ਼ਮਾਨਾ ਵੀ ਦੇਖਿਆ। ਅੱਜ ਤੇ ਸਿਰਫ ਆਪਾਂ ਨੂੰ ਤੋੜ ਫੋੜ ਹੀ ਕਰਦੇ ਨਾ, ਤੇ ਤੋੜ ਫੋੜ ਚੋਂ ਫੇਲ ਹੋ ਗਏ ਨੇ। ਜਿੱਤ ਪੰਥ ਦੀ ਹੋਈ ਹੈ, ਗੁਰੂ ਮਹਾਰਾਜ ਦਾ ਜਿਹਦੇ ਸਿਰ ਤੇ ਹੱਥ ਹੈ। ਅੱਜ Akali Dal ਇੱਕ ਹੋ ਰਿਹਾ ਹੈ, ਇੱਥੇ ਨਹੀਂ ਦੇਸ਼ ਦੁਨੀਆ 'ਚ ਹੋ ਰਿਹਾ, ਵਿਦੇਸ਼ਾਂ 'ਚ ਹੋ ਰਿਹਾ ਤੇ ਪੰਜਾਬ 'ਚ ਵੀ ਹੋ ਰਿਹਾ। ਸੋ ਅੱਜ ਵੀ ਜੋ ਪ੍ਰਧਾਨ ਜੀ ਨੇ ਅਪੀਲ ਕੀਤੀ ਸੀ, 103 ਸਾਲਾ ਜਿੱਦਣ ਆਪਾਂ ਦਿਨ ਮਨਾਇਆ Akali Dal ਦਾ, ਬੜੀ ਨਿਮਰਤਾ ਨਾਲ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ 'ਚ ਤੇ ਸਨਮੁਖ ਹੋ ਕੇ ਅਕਾਲ ਤਖਤ ਦੇ ਅਪੀਲ ਕੀਤੀ ਸੀ ਕਿ ਬਈ ਮੈਂ ਨਿਮਾਣਾ ਸਿੱਖ ਹਾਂ, ਦਾਸ ਹਾਂ ਪੰਥ ਦਾ, ਬੇਨਤੀ ਕਰਦਾ ਕਿ ਆਓ ਇਹ ਚੁਣੌਤੀ ਵਾਸਤੇ ਇੱਕ ਹੋਈਏ, ਤੇ ਸੰਗਤ ਨੇ ਮੰਨਿਆ। ਮੈਂ ਸੰਗਤ ਦਾ ਧੰਨਵਾਦ ਕਰਦਾ, ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਨਿਮਰਤਾ ਨਾਲ ਅਪੀਲ ਕੀਤੀ ਸੀ, ਜੋ ਫਰਜ਼ ਬਣਦਾ ਹੈ, ਨਿਮੇ ਸੋ ਗੌਰਾ ਹੋਏ। ਸੋ ਜੋ ਜਿਸ ਕੋਲ ਉੱਪਰ ਤਾਕਤ ਹੈ ਉਹ ਨਿਉ ਕੇ ਚੱਲਦਾ ਤੇ ਫਿਰ ਸਭ ਸ਼ਕਤੀ ਇਕੱਠੇ ਹੋ ਜਾਂਦੇ। ਸੋ ਮੈਂ ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦਾ, ਮਨਜੀਤ ਹੋਰਾਂ ਦਾ, ਸਰਨਾ ਸਾਹਿਬ ਹੋਰਾਂ ਦਾ, ਸਾਰਾ ਰਾਣਾ ਸਾਹਿਬ ਬੈਠੇ ਆ। ਹੁਣ ਭਰਾ ਭਰਾ ਬਣ ਕੇ ਚੱਲੋ ਤੇ ਤਾਂ ਕਿ ਬਹੁਤ ਖੁਸ਼ੀ ਹੋਵੇ, ਤੇ ਫਿਰ ਲੋੜ ਨਹੀਂ ਆਪਾਂ ਨੂੰ ਬਹੁਤੀ ਲੜਾਈ ਲੜਦੇ, ਤੇ ਦਿੱਲੀ ਦੇਖੋ ਕਿਵੇਂ ਝੁਕਦੀ ਹੈ, ਸਭ ਮਸਲੇ ਹੱਲ ਹੋ ਜਾਣਗੇ। ਨਹੀਂ ਜੋ ਸਾਹਿਬ ਮਨਜੀਤ ਸਿੰਘ ਨੇ ਕਿਹਾ ਇਹ ਤੇ ਥੋੜਾ ਕਿਹਾ। ਮੈਂ ਹੈਰਾਨ ਆ ਕਿ ਜਿਸ ਕੌਮ ਦੇ ਬੱਚਿਆਂ ਨੇ ਤੱਕ ਨੇ ਰੀਹਾਂ 'ਚ ਖੂਨ ਪਾਤਾ, ਉਸ ਕੌਮ ਨੂੰ ਜਦੋਂ ਇਸ ਤਰ੍ਹਾਂ ਕੀਤਾ ਗਿਆ, ਕਿਸੇ ਦੇ ਹੱਕ 'ਚੋਂ ਹੰਝੂ ਨਹੀਂ ਡੁੱਲਿਆ। ਕੋਈ ਇਹਨਾਂ ਨੂੰ ਆਈ ਨਹੀਂ ਕਿ ਬਚਾਉਣ ਵਾਲਾ ਕੌਣ। ਅੱਜ ਵੀ ਬਾਰਡਰਾਂ ਤੇ ਕੌਣ ਲੜਦਾ। ਲੰਬੀ ਹੁੰਦੀ ਹੈ ਗੱਲ, ਮੈਂ ਕਰਦਾ ਨਹੀਂ। ਦੁੱਖ ਆਉਂਦਾ, ਬਹੁਤ ਦੁੱਖ ਆਉਂਦਾ, ਪਰ ਕਿ ਜੋ ਪ੍ਰਧਾਨ ਜੀ ਬਹਿ ਕੇ ਕਰਦੇ ਆ, ਡਿਸਕਸ ਕਰਦੇ ਆ। ਹੁਣ ਕੱਲ੍ਹ ਤਿੰਨੇ ਅਸੀਂ ਇਕੱਠੇ ਸੀ, ਪ੍ਰਧਾਨ ਜੀ ਕਹਿੰਦੇ ਭੁੱਲ ਸਾਹਿਬ ਲੜੀ ਜਾਣਾ ਕਿ ਕੌਮ ਨੂੰ ਬਚਾਉਣਾ ਵੀ ਹੈ। ਮੈਂ ਕਿਹਾ ਜੀ ਕੌਮ ਨੂੰ ਬਚਾਉਣਾ ਜ਼ਰੂਰ ਹੈ, ਪਰ ਗੈਰਤ ਨਾਲ ਬਚਾਉਣਾ, ਝੁਕ ਕੇ ਨਹੀਂ ਬਚਾਉਣਾ। ਇਸ ਕਰਕੇ ਗੈਰਤ ਨਾਲ ਤਾਂ ਹੀ ਬਚੂ ਜੋ ਆਪਣੇ 'ਚ ਇੱਕ ਹੈ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਵਾਰ-ਵਾਰ ਬਹੁਤ ਧੰਨਵਾਦ ਕਰਕੇ ਗੁਰੂ ਪਾਸ ਕਿਰਪਾ ਕਰਦਾ ਕਿ ਹੋਰ ਵੀ ਜੋ ਰਹਿੰਦੀ ਸੰਗਤ ਹੈ, ਆਓ ਆਪਾਂ ਸਾਰੇ ਜੁੜ ਕੇ ਜ਼ੁਲਮ ਦੇ ਖਿਲਾਫ ਟੱਕਰ ਲਈਏ। ਤੇ ਇਸ ਦਿਹਾੜੇ ਤੇ ਇਹੀ ਅਸਲ ਸਾਹਿਬਜ਼ਾਦਿਆਂ ਨੂੰ ਇਹਨਾਂ ਦਿਨਾਂ 'ਚ ਗੁਰੂਆਂ ਦੇ ਬੱਚਿਆਂ ਨੂੰ ਸ਼ਹੀਦੀ ਦੇ ਜਿਹੜੀ ਹੈ ਅਸਲ ਪ੍ਰਣਾਮ ਹੈ। ਸੋ ਇਹਨਾਂ ਲਫ਼ਜ਼ਾਂ ਧੰਨਵਾਦ ਕਰਕੇ ਇਜਾਜ਼ਤ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਰਮ ਸਤਿਕਾਰਯੋਗ ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ Sukhbir Singh Badal, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਭੂੰਦੜ ਸਾਹਿਬ, ਜਥੇਦਾਰ ਮਨਜੀਤ ਸਿੰਘ ਜੀ, ਬੀਬੀ ਜੀ, ਸਮੂਹ ਮੈਂਬਰ ਸਾਹਿਬਾਨ, ਸਾਹਮਣੇ ਆਏ ਪਤਵੰਤੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਜਿਹੜਾ ਇਹ ਅੱਜ ਕੰਮ ਅੱਜ ਹੋਇਆ ਹੈ, ਇਹਦਾ ਨੀਂਹ ਪੱਥਰ ਮੈਂ 2019 ਵਿੱਚ ਗੁਰੂ ਨਾਨਕ ਪਾਤਸ਼ਾਹ ਦੇ 550ਵੇਂ ਪ੍ਰਕਾਸ਼ ਉਤਸਵ ਤੇ ਰੱਖਿਆ ਸੀ, ਜਦ ਮਨਜੀਤ ਸਿੰਘ ਦੇ ਨਾਲ ਜੋ ਬੀਤਿਆ ਸੀ ਤੇ ਉਹਨਾਂ ਦੀ ਚਾਲ ਪਾਸ ਹੋ ਗਈ ਸੀ, ਤੇ ਮੈਂ ਆਪਣੇ ਛੋਟੇ ਬ੍ਰਦਰ ਪਾਲੀ ਜੀ ਨੂੰ ਕਿਹਾ ਸੀ ਵੀ ਨਗਰ ਕੀਰਤਨ ਵਾਸਤੇ ਸਰਦਾਰ ਮਨਜੀਤ ਸਿੰਘ ਨੂੰ ਸੱਦਾ ਦੇ ਕੇ ਆ, ਉਹ ਘਰ ਦੇ ਕੇ ਗਏ। ਤੇ ਇਹਨਾਂ ਨੂੰ ਮੈਂ ਕਿਹਾ ਸੀ ਬਈ ਹੁਣ ਤੁਸੀਂ ਘਰ ਬਹਿਣਾ ਨਹੀਂ ਹੈਗਾ, ਵਿਚਰਨਾ ਹੈਗਾ। ਅਸੀਂ ਕੋਸ਼ਿਸ਼ ਕੀਤੀ ਸੀ ਵੀ ਚੋਣ ਇਕੱਠੇ ਹੋ ਕੇ ਲੜੀਏ। ਮੇਰੀ ਤਾਂ ਕੋਈ ਮਜਬੂਰੀ ਨਹੀਂ ਸੀ, ਪਰ ਇਹਨਾਂ ਦੀਆਂ ਕਈ ਮਜਬੂਰੀਆਂ ਸਨ ਜਿਸ ਵਾਸਤੇ ਇਹਨਾਂ ਨੇ ਚੋਣ ਇਕੱਠਿਆਂ ਹੋ ਕੇ ਨਹੀਂ ਲੜੀ। ਪਰ ਚੋਣ ਜਦ ਹੋਈ, ਮੈਂ ਇਹਨਾਂ ਕੋਲ ਨਹੀਂ ਪੁੱਛਿਆ। ਮੈਂ ਆਪਣੇ ਘਰ ਪ੍ਰੈਸ ਕਾਨਫਰੰਸ ਬਣਾਈ ਤੇ ਮੇਰੀ ਇੱਕ ਮਨ ਚ ਹੈਗੀ, ਜਿਹੜੀ ਗੱਲ ਮੇਰੇ ਮਨ ਚ ਆ ਜਾ ਮੈਂ ਕਰ ਦਿੰਦਾ, ਅੰਦਰ ਨਹੀਂ ਰੱਖਦਾ। ਮੈਂ ਉਹਨਾਂ ਨੂੰ ਕਹਿਤਾ ਬਈ ਅੱਜ 16 ਬੈਠੇ ਹਾਂ ਤੇ ਤਿੰਨ ਮਨਜੀਤ ਹੋ ਰਹੀ ਨੇ, 19 ਦੇ 19 ਮੈਂਬਰ ਅਸੀਂ ਇਕੱਠੇ ਹਾਂ ਔਰ ਕੋਆਪਸ਼ਨ ਦੀ ਸੀਟ ਅਸੀਂ ਜਿੱਤ ਕੇ ਦੱਸਾਂਗੇ ਤੁਹਾਨੂੰ, ਜਿਹੜੇ ਬੈਠੇ ਪਏ ਨੇ ਲਾਰੇ
ਕੋਈ ਨਹੀਂ ਮਿਲੀ ਨਾ ਅੰਦਰ, ਡਰਾਈਵਿੰਗ ਨਹੀਂ ਮਿਲੀ।
ਸਰਦਾਰ ਮਨਜੀਤ ਸਿੰਘ ਨੂੰ ਨਹੀਂ ਪਤਾ ਮੇਰੀ ਪ੍ਰੈਸ ਕਾਨਫਰੰਸ ਦਾ, ਪਰ ਇਹਨਾਂ ਕੋਲ ਪੁੱਛਿਆ ਗਿਆ, ਇਹਨਾਂ ਕਿਹਾ ਜੀ ਜੋ ਉਹਨਾਂ ਨੇ ਕਹਿਤਾ ਮੈਂ ਨਾਲ ਹਾਂ। ਇਹ ਬੜੀ ਵੱਡੀ ਗੱਲ ਸੀ। ਮੈਂ ਕਿਹਾ ਵੀ ਚਲੋ ਕੋਈ ਥੋੜੀ ਉਨੀ ਇੱਕੀ ਕਰਨਗੇ, ਨਹੀਂ ਕਰਨਗੇ, ਪਰ ਇਹਨਾਂ ਦੇ ਜਵਾਬ ਨੇ ਮੈਨੂੰ ਬੜੀ ਤਸੱਲੀ ਦਿੱਤੀ। ਤੇ ਉਸ ਤੋਂ ਬਾਅਦ ਅਸੀਂ ਜਦ ਵੀ ਹੋਏ ਹਾਂ, ਕੋਈ ਵੀ ਸਾਡੇ ਉਸ ਤੋਂ ਬਾਅਦ ਪ੍ਰੋਗਰਾਮ ਹੋਏ ਨਾ, ਸਰਦਾਰ ਮਨਜੀਤ ਸਿੰਘ ਨੂੰ ਅਸੀਂ ਬਰਾਬਰ ਦੀ ਤਰਜੀਹ ਦਿੱਤੀ। ਭਾਵੇਂ ਕੋਈ ਫੰਕਸ਼ਨ ਹੋਏ, ਕਿਸੇ ਕੋਲੋਂ ਇਹ ਨਹੀਂ ਕਹਿ ਸਕਦੇ ਕਿ ਕੋਈ ਪੈਸਾ ਦੋ ਪੈਸਾ ਨਾ ਕਮਾਉ। ਇਹ ਜਿਹੜੀ ਮੂਵ ਸੀ, ਮੈਨੂੰ ਹਵਾ 'ਚ ਮੈਨੂੰ ਖੁਸ਼ਬੂ ਆ ਰਹੀ ਸੀ ਵੀ ਕੰਮ ਹੋਣ ਵਾਲਾ ਹੈ। ਗੱਲ ਨਹੀਂ ਕੀਤੀ, ਇਹਨਾਂ ਨੇ ਬੜੇ ਪੱਕੇ ਸਨ, ਨਾ ਇਹਨਾਂ ਤੇ ਨਾ ਇਹਨਾਂ ਦੇ ਚੇਲੇ ਰਾਣਾ ਪਰਮਜੀਤ ਸਿੰਘ ਨੇ। ਭਾਵੇਂ ਇਹਦਾ ਕਈ ਕ੍ਰੈਡਿਟ ਲੈਣ, ਮੈਂ ਕਰਾਈਏ, ਮੈਂ ਕਰਾਈਏ, ਕਿਸੇ ਨੇ ਕਰਾਈ ਕਰਾਈਏ ਤੇ ਰਾਣੇ ਪਰਮਜੀਤ ਸਿੰਘ ਨੇ ਕਰਾਈ ਹੈ ਵੀ ਮਨਜੀਤ ਸਿੰਘ ਹੁਣ ਬਾਹਰ ਰਹਿ ਕੇ ਕੋਈ ਫਾਇਦਾ ਨਹੀਂ ਆ। ਪਰ ਮੈਂ ਸਰਦਾਰ ਮਨਜੀਤ ਸਿੰਘ ਦਾ, ਉਹਨਾਂ ਦੀ ਟੀਮ ਦਾ, ਪਰ ਖਾਸ ਤੌਰ ਤੇ ਰਾਣਾ ਪਰਮਜੀਤ ਸਿੰਘ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਬੜਾ ਉੱਚਾ ਫੈਸਲਾ ਲਿਆ। ਗੱਲ ਕਿਸੇ ਦੀ ਲੀਡਰਸ਼ਿਪ ਨੂੰ ਬਚਾਉਣ ਦੀ ਨਹੀਂ ਹੈਗੀ। ਦੇਖੋ, ਇੱਕ ਗੱਲ ਮੇਰੀ ਸੁਣ ਲਓ, ਇਹ ਸਰਦਾਰ ਮਨਜੀਤ ਸਿੰਘ ਬੈਠਾ, ਜਦ ਨਤੀਜਾ ਨਿਕਲਿਆ, ਕਹਿੰਦਾ ਤੇਰੀ ਗੱਲ ਪੂਰੀ ਹੋ ਗਈ। ਮੈਂ ਕਿਹਾ ਮੇਰੀ ਗੱਲ ਪੂਰੀ ਹੋ ਗਈ, ਪਰ Akali Dal ਦਾ ਕੀ ਹੋਇਆ? ਹੁਣ ਗੱਲ ਦੱਸ, Akali Dal ਨੂੰ ਕਿਵੇਂ ਬਚਾਈਏ? ਕਹਿੰਦਾ ਗੱਲ ਤਾਂ ਠੀਕ ਹੈ ਤੇਰੀ। ਕਹਿੰਦਾ ਤੇਰਾ, ਮੈਂ ਕਿਹਾ ਦੇਖ, ਭਾਵੇਂ ਮੈਂ 25 ਸਾਲ ਤੋਂ ਲੜ ਰਿਹਾ, 24 ਸਾਲ ਤੋਂ ਲੜ ਰਿਹਾ, ਪਰ ਮੈਂ ਅੱਜ ਤੋਂ ਬਾਅਦ Akali Dal ਦੇ ਖਿਲਾਫ ਬੋਲਣਾ ਨਹੀਂ ਹਾਂ। ਚਲੋ, ਮੈਂ ਗੱਲ ਲੰਬੀ ਨਹੀਂ ਕਰਨਾ ਚਾਹੁੰਦਾ। ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦੀ ਹਾਂ, ਇਹਨਾਂ ਨੇ ਬੜੇ ਮਾਣ ਸਤਿਕਾਰ ਨਾਲ ਸਾਡੀ ਕਈ ਗੱਲਾਂ ਇਹਨਾਂ ਨੇ ਕਿਹਾ ਵੀ ਇਹ ਕਰ ਲਓ। ਮੈਂ ਕਿਹਾ ਵੀ ਉਹਦਾ ਸਾਡਾ ਨੁਕਸਾਨ ਹੋਏਗਾ, ਤੇ ਉਸ ਵਕਤ ਤੇ ਨਹੀਂ ਇਹਨਾਂ ਨੂੰ ਗੱਲ ਕਰ ਆ ਰਹੀ ਸੀ, ਪਰ ਭੁੰਦੜ ਸਾਹਿਬ ਨੇ ਕਿਹਾ ਜੀ ਕੋਈ ਗੱਲ ਨਹੀਂ, ਆਪਾਂ ਕਰ ਲੈਂਦੇ ਹਾਂ। ਅਸੀਂ ਸਿੰਘ ਬਾਦਲ ਵਿੱਚ ਉਹਨਾਂ ਦੀ ਕੋਠੀ ਗਏ ਸੀ ਤੇ ਤਿੰਨ ਬੰਦੇ ਗਏ ਸਾਂ, ਪਰ ਮੈਂ ਉਹ ਜਿਹੜੀ ਭੁੰਦੜ ਸਾਹਿਬ ਨੇ ਗੱਲ ਕੀਤੀ, ਉਹ ਮੈਨੂੰ ਹਮੇਸ਼ਾ ਯਾਦ ਰਹੇਗੀ। ਪਰ ਭੁੰਦੜ ਸਾਹਿਬ ਕਿਉਂਕਿ ਵੱਡੇ ਬਾਦਲ ਸਾਹਿਬ ਨਾਲ ਬੜੇ ਚੱਲੇ, ਤੇ ਮੈਂ ਸਮਝਾਵਾਂ ਕਿ ਭੁੰਦੜ ਸਾਹਿਬ ਦੀ ਗੱਲ ਪ੍ਰਧਾਨ ਸਾਹਿਬ ਨੇ ਮੋੜੀ ਨਹੀਂ ਤੇ ਹਾਂ ਕਰ ਦਿੱਤੀ, ਔਰ ਜੋ ਦਿੱਲੀ ਦੀ ਸੰਗਤ ਨੇ ਇਸ ਗੱਲ ਦੀ ਹਾਮੀ ਭਰੀ, ਉਹ ਆਪਣੇ ਆਪ ਵਿੱਚ ਇਤਿਹਾਸ ਹੈ। ਗੱਲ ਮੈਂ ਇਹ ਕਹਿਣੀ ਚਾਹੁੰਦਾ ਹਾਂ ਕਿ ਅੱਜ ਪੰਜਾਬ ਦੇ ਵਿੱਚ ਜਿਨ੍ਹਾਂ ਨੇ Akali Dal ਕੋਲੋਂ ਬੜੀਆਂ ਮੱਲਾਂ ਮਾਰੀਆਂ ਨੇ, Akali Dal ਦੇ ਨਾਂ ਦੇ ਉੱਤੇ ਬੜੇ ਅਹੁਦੇ ਲਏ, ਵਜ਼ੀਰੀਆਂ ਮਾਣੀਆਂ, ਅੱਜ ਉਹ ਬਹਾਨੇ ਨਾ ਕਰਨ, ਅੱਜ ਉਹ ਇਹ ਬਹਾਨਾ ਨਾ ਕਰਨ, ਇਹ ਮਾਫੀ ਠੀਕ ਨਹੀਂ ਹੈ ਜੀ। ਮੇਰੇ ਕੋਲ ਚੰਡੀਗੜ੍ਹ ਦੇ ਇੱਕ ਬੁੱਧੀਜੀਵੀ ਨੇ ਟੈਲੀਫੋਨ ਕੀਤਾ, ਇਹ ਮਾਫੀ ਗਲਤ ਹੈ। ਮੈਂ ਕਿਹਾ ਇਹ ਗਲਤ ਹੈ, ਤੁਸੀਂ ਚੰਡੀਗੜ੍ਹ ਤੇ ਮੁਹਾਲੀ ਦੇ 10 12 ਜਿਹੜੇ ਆਪਣੇ ਆਪ ਨੂੰ ਬੁੱਧੀਜੀਵੀ ਕਹਿੰਦੇ ਉਹ ਇਕੱਠੇ ਹੋ ਜਾਓ ਤੇ ਸਾਨੂੰ ਦੱਸੋ ਵੀ ਸਰਦਾਰ ਸੁਖਬੀਰ ਸਿੰਘ ਕਿਹੜੇ ਲਫ਼ਜ਼ ਬੋਲਣ ਤੁਹਾਡੀ ਤਸੱਲੀ ਹੁੰਦੀ ਹੈ। ਜਿਸ ਨੇ ਗੁਰੂ ਕੋਲੋਂ ਮਾਫੀ ਮੰਗ ਲਈ, ਮੰਗ ਲਈ, ਕੋਈ ਗੱਲ ਥੋੜੀ ਰੱਖੀ ਹੈ। ਤੇ ਮਾਫੀ ਦੇਣਾ, ਗੁਰੂ ਦਾ ਮਾਫ ਕਰਨਾ, ਇਹ ਸਾਡਾ ਇਤਿਹਾਸ ਹੈਗਾ। ਭਾਈ ਮਹਾਂ ਸਿੰਘ ਨੇ ਬਦਾਵਾ ਦੇ ਗਿਆ ਸੀ ਤੇ ਉਸ ਨੂੰ ਪਛਤਾਪ ਸੀ, ਤੇ ਦਸਮ ਪਾਤਸ਼ਾਹ ਨੇ ਕਿਹਾ ਸੀ, ਬੋਲ ਭਾਈ ਮਹਾਂ ਸਿੰਘ, ਕੀ ਚਾਹੀਦਾ ਹੈ? ਕਹਿੰਦਾ ਬਦਾਵਾ ਪਾੜ ਦਿਓ। ਇਹ ਸਾਡਾ ਇਤਿਹਾਸ ਹੈਗਾ। ਤੇ ਮੈਂ ਸਮਝਦਾ ਕਿ ਸਾਡੇ ਇਤਿਹਾਸ ਨੂੰ ਜਿਹੜੇ ਲੋਕੀ ਕਿੰਤੂ ਪਰੰਤੂ ਕਰਦੇ ਪਏ ਨੇ, ਉਹ ਦਾਗਦਾਰ ਨਾ ਕਰਨ।
ਉਹ ਗੁਰੂਆਂ ਦੇ ਇਤਿਹਾਸ ਨਾਲ ਛੇੜਾਛਾੜੀ ਨਾ ਕਰਨ, ਬੜੀ ਕੀਮਤ ਚੁਕਾਣੀ ਪਏਗੀ। ਮੈਨੂੰ ਕਈ ਕਹਿੰਦੇ ਜੀ ਔਰ ਅਸਤੀਫਾ ਦੇ ਦੇਣ। ਮੈਂ ਕਿਹਾ ਲਿਆ ਕੋਈ ਹੋਰ, ਮੈਨੂੰ ਦੱਸ ਕਿਹੜਾ ਬੰਦਾ ਹੈ ਜਿਹੜਾ ਇਹਨਾਂ ਨੂੰ ਰਿਪਲੇਸ ਕਰ ਸਕਦਾ ਹੈ? ਚੱਲ ਜਾ, ਮੈਂ ਕਿਹਾ 18ਵੀਂ ਸਦੀ, ਮੈਂ ਵਪਾਰੀ ਆਦਮੀ ਆਦਮੀਆਂ ਦਵਾਨੀਆਂ ਤੇ ਗੱਲ ਕਰਦਾ, ਜਾਂ ਚਵਾਨੀ ਲਿਆ, ਦਵਾਨੀ ਲਿਆ, ਲਿਆ ਤੇ ਸਹੀ, ਸਾਹਮਣੇ ਤੇ ਕਰ ਸਹੀ। ਮੈਂ ਕਿਹਾ ਉਸ ਤੋਂ ਬਾਅਦ ਤੁਸੀਂ ਨੁਕਤਾਚੀਨੀਆਂ ਕਰਦੇ ਹੋ। ਮੈਂ ਪੰਜਾਬ ਦੇ ਸਾਰਿਆਂ ਅਕਾਲੀਆਂ ਨੂੰ, ਜਿਨ੍ਹਾਂ ਨੇ Akali Dal ਤੋਂ ਬੇਹੱਦ ਫਾਇਦੇ ਉਠਾਏ ਨੇ, ਜਿਹੜੇ ਮਿਨਿਸਟਰ ਬਣੇ, ਐਮਐਲਏ ਬਣੇ, ਔਰ ਬਣੇ ਕੀ ਸੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹਨੂੰ ਚਾਹੁੰਦੇ ਸਨ ਐਮਐਲਏ ਬਣਾ ਦਿੰਦੇ ਸਨ, ਜਿਹਨੂੰ ਚਾਹੁੰਦੇ ਸਨ ਉਹਨੂੰ ਮੰਤਰੀ ਬਣਾ ਦਿੰਦੇ ਸਨ। ਹਾਂਜੀ, ਤੇ ਅੱਜ ਤੁਹਾਨੂੰ Akali Dal ਨੂੰ ਲੋੜ ਪਈ ਹੈ ਤੇ ਤੁਸੀਂ ਨੁਕਤਾਚੀਨੀਆਂ ਕੱਢ ਕੇ ਬਹਿ ਜਾਓ। ਪਾਰਟੀ ਇਹਨਾਂ ਨੁਕਤਾਚੀਨੀਆਂ ਨੂੰ ਤੇ ਮੈਂ ਕਹਿ ਸਕਦਾ ਬਰਦਾਸ਼ਤ ਨਹੀਂ ਕਰੇਗੀ, ਪਰ ਤੁਸੀਂ ਗੁਰੂ ਦੇ ਦੇਣਦਾਰ ਹੋਵੋਗੇ ਜੇ ਉਸ ਤੋਂ ਬਾਅਦ ਨੁਕਤਾਚੀਨੀ ਕਰਕੇ ਬਹਿ ਜਾਓ। ਇਸ ਮਾਫੀ ਤੋਂ ਬਾਅਦ ਮੈਂ ਕਹਿੰਦਾ ਕਿ ਸਰਦਾਰ ਮਨਜੀਤ ਸਿੰਘ ਨੇ ਉਸ ਤੋਂ ਬਾਅਦ ਪਹਿਲਾ ਕਦਮ ਚੁੱਕਿਆ ਹੈ ਤੇ ਬੜਾ ਸ਼ਲਾਘਾਯੋਗ ਕਦਮ ਹੈ। ਔਰ ਇਸ ਦੇ ਕਦਮ ਤੋਂ ਪੰਜਾਬ ਦੇ ਜਿਤਨੇ ਵੀ ਅਕਾਲੀ ਹੈਗੇ ਉਹ ਅਕਲ ਸਿੱਖ ਲੈਣ। ਪਹਿਲੇ ਅਸੀਂ ਪੰਜਾਬ ਤੋਂ ਸੇਧ ਲੈਂਦੇ ਸਾਂ, ਹੁਣ ਮੈਂ ਉਹਨਾਂ ਨੂੰ ਕਹਿੰਦਾ ਵਾਂ ਤੁਸੀਂ ਹੁਣ ਦਿੱਲੀ ਤੋਂ ਸੇਧ ਲੈ ਲਓ ਔਰ ਸਾਰੇ ਇਕੱਠੇ ਹੋਵੋ। ਹਾਲਾਤ ਪਤਾ ਨਹੀਂ ਮੁਲਕ ਦੇ ਕੀ ਹੋਣੇ ਨੇ, ਮੈਨੂੰ ਨਹੀਂ ਪਤਾ, ਪਰ ਜੇ ਅਸੀਂ ਇਕੱਠੇ ਨਾ ਹੋਏ, ਜੇ ਸਿੱਖ ਕੌਮ ਇਕੱਠੀ ਨਾ ਹੋਈ ਇੱਕ Akali Dal ਦੇ ਝੰਡੇ ਹੇਠਾਂ, ਤਾਂ ਫਿਰ ਜੋ ਹਸ਼ਰ ਹੋ ਰਿਹਾ ਹੈ ਮੁਸਲਮਾਨਾਂ ਦਾ ਉਹ ਸਾਡਾ ਹੋਵੇਗਾ। ਬਹੁਤ ਪੰਥ ਤੇ ਮੈਂ ਨਾਂ ਨਹੀਂ ਲੈਣਾ, ਮੇਰੀ ਪਰਸੋਂ ਉਹਨਾਂ ਨਾਲ ਮੀਟਿੰਗ ਹੋਈ, ਕਿਸੇ ਨੇ ਮੈਨੂੰ ਖਾਣੇ ਤੇ ਬੁਲਾਇਆ ਉਹਨਾਂ ਨਾਲ। ਮੈਂ ਕਿਹਾ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਸਾਰੇ ਸਰਦਾਰ ਸੁਖਬੀਰ ਸਿੰਘ ਦੇ ਮਗਰ ਲੱਗੇ ਹੋਏ ਹੋ, ਇਹਦਾ ਮਤਲਬ Akali Dal ਦਾ ਭੋਗ ਪਾਉਣਾ ਚਾਹੁੰਦੇ ਹੋ। ਜੇ Akali Dal ਦਾ ਭੋਗ ਪੈ ਗਿਆ ਫਿਰ ਹਿੰਦੁਸਤਾਨ ਵਿੱਚ ਸਾਡੀ ਗੱਲ ਕਹਿਣ ਵਾਲਾ ਸੁਣਨ ਵਾਲਾ ਦੱਸੋ ਕਿਹੜਾ ਹੋਵੇਗਾ? ਮੈਨੂੰ ਦੱਸੋ। ਬੜਾ ਵੱਡਾ ਕ੍ਰਿਟਿਕ ਸੀ ਇਹਨਾਂ ਦਾ।